ਬੀਜੇਪੀ ਦੇ ਕੈਂਡੀਡੇਟ ਖੜੇ ਹੋਏ ਨੇ, ਉਹਨਾਂ ਨੂੰ ਕੀ ਰਿਸਪੌਂਸ ਹੈਗਾ? ਪਿੰਡਾਂ 'ਚ ਜਾਣ ਨਹੀਂ ਦਿੰਦੇ। ਉਹ ਜਿਹੜੇ ਆਈ ਆਈਐਫਐਸ 'ਚ ਰਹੇ ਨੇ, ਪਰ ਅੱਜ ਤੱਕ ਤੇ ਉਹਨਾਂ ਨੂੰ ਚੇਤਾ ਨਹੀਂ ਆਇਆ। ਉਹ ਬੜੀ ਬੜੀ ਉੱਚੀ ਪੋਸਟਾਂ ਤੇ ਰਹੇ ਨੇ ਅਮਰੀਕਾ ਦੇ ਵਿੱਚ, ਰਸ਼ੀਆ ਦੇ ਵਿੱਚ, ਯੂਐਨਓ ਦੇ ਵਿੱਚ। ਉਹਨਾਂ ਨੇ ਕਦੀ ਵੱਡਾ ਪ੍ਰੋਜੈਕਟ, ਪੀਐਮ ਨਾਲ ਸਿੱਧਾ ਵਾਸਤਾ ਸੀ, ਜੇ ਕਹਿੰਦੇ ਪੀਐਮ ਸਾਹਿਬ ਅੱਠ ਦਸ ਪ੍ਰੋਜੈਕਟ ਮੇਰੇ ਪੰਜਾਬ ਨੂੰ ਦਿਓ। ਵਿਕਾਸ ਪੁਰਸ਼ ਜੀ ਜਿਹੜੇ ਨੇ ਜੋਸ਼ੀ ਸਾਹਿਬ, ਟਾਈਲਾਂ ਜ਼ਰੂਰ ਲਵਾਈਆਂ, ਪਰ ਤੁਸੀਂ ਜੇ ਨਹੀਂ ਬਾਹਰਲਾ ਮਾਡਲ ਹੈ, ਉਹਦੇ ਥੱਲੇ ਜਿਹੜੇ ਆ ਪਾਈਪਾਂ ਲੱਗੀਆਂ ਸੀਵਰੇਜ ਦੀਆਂ।
ਉਹ ਕਹਿੰਦੇ ਬਾਹਰ ਦਾ ਮਾਡਲ ਹੈ, ਟਾਈਲਾਂ ਲੱਗੀਆਂ ਹੁੰਦੀਆਂ ਜੀ, ਇਹ 'ਚ ਕੋਈ ਗੱਲ ਹੀ
ਫਿਰ ਅੱਜ ਹਰ ਮਹੱਲੇ 'ਚ, ਹਰ ਗਲੀ 'ਚ ਸੀਵਰੇਜ ਦੀ ਪ੍ਰੋਬਲਮ ਕਿਉਂ? ਤੇ ਸੈਂਟਰ 'ਚ ਇੰਨੇ ਕੁ ਪ੍ਰੋਜੈਕਟ ਨੇ ਕਿ ਕਰੋੜਾਂ ਰੁਪਇਆ ਜਿਹੜਾ ਉਹ ਆ ਸਕਦਾ ਸੀ, ਪਰ ਇਹਨਾਂ ਨੂੰ ਸਮਝ ਨਹੀਂ ਆ।
ਲੇਕਿਨ ਉਹ ਕਹਿੰਦੇ ਕੱਲ ਦੀ ਰੈਲੀ 'ਚ ਕਹਿੰਦੇ ਕਹਿੰਦੇ ਮੈਂ ਤੇ ਸੁਖਬੀਰ ਬਾਦਲ ਨੇ ਪ- ਜੋ ਅੰਮ੍ਰਿਤਸਰ ਦੇ ਹਾਲਾਤ ਬਣਾਏ ਨੇ, ਜੋ ਖੂਬਸੂਰਤੀ ਲਿਆਂਦੀ ਆ, ਉਹ ਅਸੀਂ ਦੋਨਾਂ ਨੇ ਮਿਲ ਕੇ ਲਿਆਂਦੀ ਹੈ। ਤੁਸੀਂ ਕਹਿੰਦੇ ਕੋਈ ਕੰਮ ਨਹੀਂ ਹੋਇਆ।
ਚੰਗੀ ਤਰ੍ਹਾਂ ਨਾਲ ਜਿਹੜਾ ਪੈਸਾ ਉੱਤੇ ਲਾਇਆ ਜਾਂ ਆਪਣੇ ਘਰਾਂ ਤੇ ਲਾਇਆ ਜਾਂ ਖਾਧਾ, ਜੇ ਸਾਰਾ ਚੰਗੀ ਤਰ੍ਹਾਂ ਸ਼ਹਿਰ 'ਚ ਲੱਗਦਾ ਤਾਂ ਜ਼ਰੂਰ ਡਿਵੈਲਪਮੈਂਟ ਦਿਖਾਈ ਦਿੰਦੀ, ਲੋਕਾਂ ਨੂੰ ਇੰਨੀਆਂ ਤੰਗੀਆਂ ਤੁਰਸ਼ੀਆਂ ਨਾ ਆਉਂਦੀਆਂ। ਬਾਹਰ ਦੀਆਂ ਟਾਈਲਾਂ ਤੇ ਇਹਨਾਂ ਦੀਆਂ ਟਾਈਲਾਂ 'ਚ ਵੀ ਬੜਾ ਫਰਕ ਜੇ। ਮੈਂ ਯੂ ਐਸ ਰਿਟਰਨ ਆ, ਮੈਂ ਉੱਥੇ ਦੀਆਂ ਟਾਈਲਾਂ ਤੇ ਇਹਨਾਂ ਦੀਆਂ ਟਾਈਲਾਂ 'ਚ ਵੀ ਬੜਾ ਫਰਕ ਜੇ। ਉਹ ਇੱਥੋਂ ਸੁੱਟੋਗੇ ਤੇ ਭੂਰ ਚੂਰ ਹੋ ਜੂਗੀ, ਜਾਂ ਤੁਸੀਂ ਤੁਰੋਗੇ ਤੇ ਸਲਿੱਪ ਹੁੰਦੇ ਜੇ। ਉਹ ਉਹ ਟਾਇਲ ਦੇ ਵਿੱਚ ਇਹਨਾਂ ਨੇ ਉਹ ਟਾਇਲ ਲਾਈ ਜਿਹਦੇ 'ਚ ਸਭ ਤੋਂ ਵੱਧ ਪੈਸੇ ਬਚਦੇ ਹੋਣ, ਵੀ ਰੁਪਈਆ ਨਹੀਂ ਤੇ ਦੋ ਰੁਪਈਏ ਬਚਦੇ, ਚੱਲ ਆਹ ਲਾ ਦੋ, ਤਿੰਨ ਬਚਦੇ ਤੇ ਆਹ ਲਾ ਦੋ।
ਲੇਕਿਨ ਅੱਜ ਜਿਸ ਤਰ੍ਹਾਂ ਦਾ ਰੋਡ ਸ਼ੋਅ ਸੀਗਾ, ਕਿ ਲੱਗਦਾ ਹੈ ਕਿ ਲੋਕ ਹੁਣ ਆਮ ਆਦਮੀ ਪਾਰਟੀ ਨੂੰ ਹੋਰ ਪਸੰਦ ਕਰਨਾ ਸ਼ੁਰੂ ਕਰ ਦਿੱਤਾ ਨੇ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਵੱਲੋਂ ਅੱਜ ਅੰਮ੍ਰਿਤਸਰ ਦੇ ਵਿੱਚ ਇੱਕ ਰੋਡ ਸ਼ੋਅ ਕੀਤਾ ਗਿਆ, ਜਿਸ ਵਿੱਚ ਬਹੁਤ ਸਾਰੇ ਲੋਕਾਂ ਵੱਲੋਂ ਆਮ ਆਦਮੀ ਪਾਰਟੀ ਨੂੰ ਹੁੰਗਾਰਾ ਦਿੰਦੇ ਹੋਏ ਨਜ਼ਰ ਆਏ। ਲੇਕਿਨ ਗੱਲਬਾਤ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀਆਂ ਦੇ ਵਿੱਚ ਕਿਸ ਤਰ੍ਹਾਂ ਦਾ ਉਤਸ਼ਾਹ ਜਿਹੜਾ ਹੈ ਉਹ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਸਵੇਰ ਤੋਂ ਹੀ ਅਰਵਿੰਦ ਕੇਜਰੀਵਾਲ ਅੰਮ੍ਰਿਤਸਰ ਨੇ ਅਤੇ ਉਹਨਾਂ ਵੱਲੋਂ ਸਭ ਤੋਂ ਪਹਿਲਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਇਆ ਗਿਆ ਅਤੇ ਉਸ ਤੋਂ ਬਾਅਦ ਜਿਹੜਾ ਸੀ ਉਹਨਾਂ ਵੱਲੋਂ ਦੁਰਗਿਆਣਾ ਟੈਂਪਲ ਜਿਹੜਾ ਸੀਗਾ ਉਹ ਮੱਥਾ ਟੇਕਿਆ ਗਿਆ। ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਡੇ ਨਾਲ ਮੌਜੂਦ ਨੇ, ਐਚਐਸ ਵਾਲੀਆ ਜੀ ਵੀ ਨੇ, ਉਹਨਾਂ ਨਾਲ ਵੀ ਗੱਲ ਕਰਨੇ। ਵਾਲੀਆ ਸਾਹਿਬ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਬੈਨੀਫਿਟ ਜਿਹੜਾ ਕੈਂਡੀਡੇਟ ਨੂੰ ਮਿਲੇਗਾ? ਕਿਉਂਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਜਿੱਦਾਂ ਹੀ ਜੇਲ੍ਹ ਚੋਂ ਬਾਹਰ ਆਏ, ਸਭ ਤੋਂ ਪਹਿਲਾਂ ਉਹ ਆਪਣੇ ਪਰਿਵਾਰ ਨਾਲ ਮਿਲੇ, ਉਸ ਤੋਂ ਬਾਅਦ ਆਪਣਾ ਦੂਸਰੇ ਪਰਿਵਾਰ ਨੂੰ ਅੰਮ੍ਰਿਤਸਰ ਵਿੱਚ ਮਿਲਣ ਵਾਸਤੇ ਪਹੁੰਚੇ ਸੀ। ਕੀ ਕਹਿਣਾ ਚਾਹੋਗੇ?
ਕੌਣ ਪਹੁੰਚੇ?
ਅਰਵਿੰਦ ਕੇਜਰੀਵਾਲ
ਅਰਵਿੰਦ ਕੇਜਰੀਵਾਲ ਪਾਰਟੀ ਦੇ ਸੁਪਰੀਮੋ ਨੇ।
ਜੀ।
ਸਿਰਫ ਸੁਪਰੀਮੋ ਹੀ ਨਹੀਂ ਨੇ, ਉਹ ਮੇਰਾ ਖਿਆਲ ਹੈ ਇੰਡੀਆ 'ਚ ਜਿੰਨੇ ਵੀ ਚੀਫ ਮਿਨਿਸਟਰ ਨੇ ਉਹਨਾਂ ਚੋਂ ਸਾਰਿਆਂ ਨਾਲੋਂ ਜ਼ਿਆਦਾ ਪਾਪੂਲਰ ਨੇ। ਇਸ ਕਰਕੇ ਨਹੀਂ ਰਾਜਨੀਤੀ ਕਰਕੇ, ਉਹ ਮੈਗਸੈਸੇ ਅਵਾਰਡ ਵਿਨਰ ਨੇ, ਜਿਹੜਾ ਕਿ ਏਸ਼ੀਆ ਦਾ ਨੋਬਲ ਪ੍ਰਾਈਜ਼ ਹੁੰਦਾ। ਆਰਟੀ ਉਹਨਾਂ ਨੇ ਬਿਨਾਂ ਪਰਸਨਲ ਬੈਨੀਫਿਟ ਦੇ ਕਰੋੜਾਂ ਰੁਪਏ ਦੀ ਉੱਥੇ ਹੇਰਾਫੇਰੀ ਹੋ ਰਹੀ ਸੀ ਇਨਕਮ ਟੈਕਸ ਡਿਪਾਰਟਮੈਂਟ 'ਚ, ਬਾਹਰ ਟੇਬਲ ਤੇ ਚੇਅਰ ਲਾ ਕੇ ਉਹਨਾਂ ਨੇ ਉਹ ਕਰਪਸ਼ਨ ਰੋਕੀ। ਔਰ ਉਸ ਤੋਂ ਬਾਅਦ ਦੇਸ਼ਮੁਖ ਜਿਹੜੇ ਕਿ ਕੈਬਨਿਟ ਸੈਕਟਰੀ ਪਹਿਲਾਂ ਰਹੇ ਨੇ ਔਰ ਪ੍ਰਾਈਮ ਮਿਨਿਸਟਰ, ਤਿੰਨ ਪ੍ਰਾਈਮ ਮਿਨਿਸਟਰਸ ਦੇ ਉਹ ਜਿਹੜੇ ਨੇ ਪ੍ਰਿੰਸੀਪਲ ਸੈਕਟਰੀ ਰਹੇ ਨੇ, ਉਹ ਇਹਨਾਂ ਕੋਲ ਆਏ, ਕਹਿੰਦੇ ਤੁਹਾਡੇ ਨਾਲ ਮੀਟਿੰਗ ਕਰਨੀ ਆ ਔਰ ਤੁਸੀਂ ਜੋ ਕੰਮ ਕਰ ਰਹੇ ਹੋ ਦੁਨੀਆ 'ਚ ਹੋਰ ਕੋਈ ਕੰਮ ਨਹੀਂ ਕਰ ਰਿਹਾ ਐਜੂਕੇਸ਼ਨ ਦੇ ਵਿੱਚ ਦਿੱਲੀ 'ਚ। ਔਰ ਉਸ ਤੋਂ ਬਾਅਦ ਪੰਜਾਬ 'ਚ ਉਹ ਮਾਡਲ ਜਿਹੜਾ ਹੈ ਉਹ ਅਡਾਪਟ ਕੀਤਾ ਗਿਆ। ਦਿੱਲੀ 'ਚ ਤੁਸੀਂ ਦੇਖੋ ਬਰੰਟਲੈਂਡ ਵਰਗਾ ਜਿਹੜਾ ਬੰਦਾ ਹੈ, director general W H O, ਤੇ ਕੋਫੀ ਆਨੰਦ, Secretary General U N, United Nations, ਉਹ ਲਿਖ ਕੇ ਚਿੱਠੀ ਪਾ ਕੇ ਕਹਿ ਰਹੇ ਨੇ ਕਿ ਜੋ ਤੁਸੀਂ ਕੰਮ ਦਿੱਲੀ 'ਚ ਕੀਤਾ ਹੈ, ਜਿਹੜੇ ਹੈਲਥ ਦੇ ਬਾਰੇ, ਐਜੂਕੇਸ਼ਨ ਦੇ ਬਾਰੇ, ਖਾਸ ਕਰ ਹੈਲਥ ਬਾਰੇ, ਕਿਉਂਕਿ ਉਹਨਾਂ ਦਾ ਤਾਲੁਕ ਹੈਲਥ ਨਾਲ ਹੈ, ਉਹ ਸਾਰੀਆਂ ਸਟੇਟਸ 'ਚ ਲਾਗੂ ਕਰੋ ਤੇ ਬਹੁਤ ਜ਼ਿਆਦਾ ਦੁਨੀਆ ਨੂੰ ਵੀ ਫਾਇਦਾ ਹੋਏਗਾ, ਇੰਡੀਆ ਨੂੰ ਵੀ ਫਾਇਦਾ ਹੋਏਗਾ। ਸੋ ਉਹ ਬਿਨਾਂ
ਵਾਲੀ ਸਾਹਿਬ, ਅੰਮ੍ਰਿਤਸਰ ਦੀ ਅੰਮ੍ਰਿਤਸਰ ਦੀ ਸੀਟ ਦੀ ਗੱਲ ਕਰੀਏ, ਕਿਉਂਕਿ ਅੰਮ੍ਰਿਤਸਰ 'ਚ ਕਿੰਨਾ ਕੁ ਇਫੈਕਟ ਪਏਗਾ? ਕਿਉਂਕਿ ਲੋਕ ਜਿਹੜੇ ਸੀ ਕੇਜਰੀਵਾਲ ਨੂੰ ਸੁਣਨਾ ਵੀ ਪਸੰਦ ਕਰ ਰਹੇ ਸੀਗੇ, ਉਹ ਕਹਿ ਰਹੇ ਸੀਗੇ ਕਿ ਕੇਜਰੀਵਾਲ ਕਦੋਂ ਤੋਂ ਬਾਹਰ ਆਣਗੇ ਤੇ ਲੋਕਾਂ ਨੂੰ ਸੰਬੋਧਨ ਕਰਨਗੇ।
ਦੇਖੋ, ਉਹਨਾਂ ਨੂੰ ਨੰਬਰ ਇੱਕ ਤੇ ਟਾਈਮ ਬਹੁਤ ਘੱਟ ਮਿਲਿਆ, ਠੀਕ ਹੈ।
ਜੀ।
ਸੋ ਉਹਨਾਂ ਨੇ ਬਹੁਤ ਥੋੜੇ ਸਮੇਂ 'ਚ ਕਈ ਜਿਹੜਾ ਜਗ੍ਹਾ ਤੇ ਪੰਜਾਬ 'ਚ, ਦਿੱਲੀ 'ਚ ਜਾਣਾ, ਸੋ ਐਨਰਜੀ ਉਹ ਆਪਣੀ ਕੰਜ਼ਰਵ ਕਰਕੇ ਰੱਖਣਾ ਚਾਹੁੰਦੇ। ਇੱਕ ਜਗ੍ਹਾ ਤੇ ਬੋਲ ਗਏ ਅੰਮ੍ਰਿਤਸਰ, ਹਰ ਜਗ੍ਹਾ ਤੇ ਬੋਲਣ ਤੇ ਫਿਰ ਉਹ ਕਵਰ ਨਹੀਂ ਕਰ ਸਕਦੇ ਔਰ ਉਹਨਾਂ ਦੇ ਆਉਣ ਨਾਲ ਡੈਫੀਨੇਟਲੀ ਬਹੁਤ ਇੰਪੈਕਟ ਪਏਗਾ। ਔਰ ਮੈਂ ਤੁਹਾਨੂੰ ਇਹ ਦੱਸਦਾ ਕਿ ਸਾਡਾ ਕਿਸੇ ਹੋਰ ਪਾਰਟੀ ਨਾਲ, ਤੁਸੀਂ ਮੈਨੂੰ ਦੱਸੋ, ਬੀਜੇਪੀ ਦੇ ਕੈਂਡੀਡੇਟ ਖੜੇ ਹੋਏ ਨੇ, ਉਹਨਾਂ ਨੂੰ ਕੀ ਰਿਸਪੌਂਸ ਹੈਗਾ? ਪਿੰਡਾਂ 'ਚ ਜਾਣ ਨਹੀਂ ਦਿੰਦੇ। ਠੀਕ ਹੈ, ਉਹ ਜਿਹੜੇ ਆਈ ਆਈਐਫਐਸ 'ਚ ਰਹੇ ਨੇ, ਪਰ ਅੱਜ ਤੱਕ ਤੇ ਉਹਨਾਂ ਨੂੰ ਚੇਤਾ ਨਹੀਂ ਆਇਆ। ਉਹ ਬੜੀ ਬੜੀ ਉੱਚੀ ਪੋਸਟਾਂ ਤੇ ਰਹੇ ਨੇ ਅਮਰੀਕਾ ਦੇ ਵਿੱਚ, ਰਸ਼ੀਆ ਦੇ ਵਿੱਚ, ਯੂਐਨਓ ਦੇ ਵਿੱਚ। ਉਹਨਾਂ ਨੇ ਕਦੀ ਵੱਡਾ ਪ੍ਰੋਜੈਕਟ, ਪੀਐਮ ਨਾਲ ਸਿੱਧਾ ਵਾਸਤਾ ਸੀ, ਜੇ ਕਹਿੰਦੇ ਪੀਐਮ ਸਾਹਿਬ ਅੱਠ ਦਸ ਪ੍ਰੋਜੈਕਟ ਮੇਰੇ ਪੰਜਾਬ ਨੂੰ ਦਿਓ ਤੇ ਦੇ ਸਕਦੇ। ਵਿਕਾਸ ਪੁਰਸ਼ ਜੀ ਜਿਹੜੇ ਨੇ ਜੋਸ਼ੀ ਸਾਹਿਬ, ਟਾਈਲਾਂ ਜ਼ਰੂਰ ਲਵਾਈਆਂ, ਪਰ ਤੁਸੀਂ ਜੇ ਨਹੀਂ, ਬਾਹਰਲਾ ਮਾਡਲ ਹੈ, ਉਹਦੇ ਥੱਲੇ ਜਿਹੜੇ ਆ ਪਾਈਪਾਂ ਲੱਗੀਆਂ ਸੀਵਰੇਜ ਦੀਆਂ।
ਉਹ ਕਹਿੰਦੇ ਬਾਹਰ ਦਾ ਮਾਡਲ ਹੈ, ਟਾਈਲਾਂ ਲੱਗੀਆਂ ਹੁੰਦੀਆਂ ਜੀ, ਇਹ 'ਚ ਕੋਈ ਗੱਲ ਹੀ ਨਹੀਂ।
ਫਿਰ ਅੱਜ ਹਰ ਮਹੱਲੇ 'ਚ, ਹਰ ਗਲੀ 'ਚ ਸੀਵਰੇਜ ਦੀ ਪ੍ਰੋਬਲਮ ਕਿਉਂ? ਇਹਨਾਂ ਨੂੰ ਮੌਕਾ ਮਿਲਿਆ ਸੀਗਾ ਲੋਕਲ ਬਾਡੀ ਮਿਨਿਸਟਰ ਦੇ ਤੌਰ ਤੇ ਕਿ ਇਹ ਟੋਟਲ ਓਵਰਹਾਲਿੰਗ ਕਰਦੇ, ਵੱਡਾ ਪ੍ਰੋਜੈਕਟ ਲਿਆਂਦੇ, ਤਾਂ ਕਿ ਉਹ ਅੱਗੇ ਪੰਜਾਹ ਸੱਠ ਸਾਲ ਲੋਕਾਂ ਨੂੰ ਫਾਇਦਾ। ਏਡੀ ਵੱਡੀ ਪੋਸਟ ਮਿਲੀ ਸੀ, ਮੰਤਰੀ ਸੀ, ਉਹ ਨਹੀਂ ਕੀਤਾ। ਉੱਤੇ ਇਸ ਕਰਕੇ ਲਿਸ਼ਕ ਪੁਸ਼ਕ ਜਿਹੜੀ ਲੋਕੀ ਦੇਖਣਗੇ ਤਾਂ ਪ੍ਰਭਾਵਿਤ ਹੋਣਗੇ ਤੇ ਮੇਰਾ ਨਾਰਥ, ਬਾਕੀ ਹਲਕਿਆਂ ਦੇ ਵੀ ਪੈਸਾ ਜਿਹੜਾ ਨਾਰਥ 'ਚ ਜਾ ਕੇ ਵੰਡ ਦਿੱਤਾ ਕਿ ਮੇਰੀ ਸੀਟ ਜਿਹੜੀ ਹੈ ਉਹ ਪੱਕੀ ਹੋ ਜਾਏ ਅਗਲੇ ਵੀਹ ਸਾਲਾਂ ਲਈ ਔਰ ਬਾਕੀ ਜਗ੍ਹਾ ਤੇ ਉਹ ਵੀ ਟਾਈਲਾਂ। ਤੁਸੀਂ ਵੱਡੇ ਪ੍ਰੋਜੈਕਟ ਦੱਸੋ। ਉਹ ਸੈਂਟਰ ਨੂੰ ਮੈਂ ਤੁਹਾਨੂੰ ਦੱਸਾਂ, ਲੋਕਲ ਬਾਡੀ ਮਿਨਿਸਟਰ ਅਗਰ ਲਿਖੇ ਨਾ ਵੱਡੇ ਪ੍ਰੋਜੈਕਟ, ਵਾਟਰ ਐਂਡ ਸੀਵਰੇਜ ਜਾਂ ਹੋਰ ਪ੍ਰੋਜੈਕਟ ਨੇ, ਤੇ ਸੈਂਟਰ 'ਚ ਇੰਨੇ ਕੁ ਪ੍ਰੋਜੈਕਟ ਨੇ ਕਿ ਕਰੋੜਾਂ ਰੁਪਇਆ ਜਿਹੜਾ ਉਹ ਆ ਸਕਦਾ ਸੀ, ਪਰ ਇਹਨਾਂ ਨੂੰ ਸਮਝ ਨਹੀਂ ਆ।
ਲੇਕਿਨ ਉਹ ਕਹਿ ਕੱਲ ਦੀ ਰੈਲੀ 'ਚ ਕਹਿੰਦੇ ਕਹਿੰਦੇ ਮੈਂ ਤੇ ਸੁਖਬੀਰ ਬਾਦਲ ਨੇ ਪ- ਜੋ ਅੰਮ੍ਰਿਤਸਰ ਦੇ ਹਾਲਾਤ ਬਣਾਏ ਨੇ, ਜੋ ਖੂਬਸੂਰਤੀ ਲਿਆਂਦੀ ਆ, ਉਹ ਅਸੀਂ ਦੋਨਾਂ ਨੇ ਮਿਲ ਕੇ ਲਿਆਂਦੀ ਹੈ। ਤੁਸੀਂ ਕਹਿੰਦੇ ਕੋਈ ਕੰਮ ਨਹੀਂ ਹੋਇਆ। ਗੋਲਡਨ ਗੇਟ ਕਹਿੰਦੇ ਸਾਡੇ ਟਾਈਮ ਤੇ ਆਇਆ, ਹੈਰੀਟੇਜ ਸਟਰੀਟ ਸਾਡੇ ਟਾਈਮ ਤੇ ਆਈ, ਕਹਿੰਦੇ ਬਹੁਤ ਸਾਰੇ ਕੰਮ ਨੇ।
ਫੂਡ ਇੱਥੇ ਸਾਰਿਆਂ ਨਾਲੋਂ ਜ਼ਿਆਦਾ ਜ਼ਰੂਰਤ ਕਿਸ ਚੀਜ਼ ਦੀ ਸੀ ਪੰਜਾਬ 'ਚ? ਇੰਡਸਟਰੀ ਦੀ ਜ਼ਰੂਰਤ ਸੀ, ਇੰਡਸਟਰੀ ਇੰਡਸਟਰੀ ਦੀ ਜ਼ਰੂਰਤ ਸੀ।
ਤੁਸੀਂ ਡਿਵੈਲਪਮੈਂਟ ਦੀ ਗੱਲ ਕੀਤੀ, ਮੈਂ ਡਿਵੈਲਪਮੈਂਟ
ਇੱਕ ਮੌਕਾ ਮਿਲਿਆ ਹਰਸਿਮਰਤ ਬਾਦਲ ਨੂੰ, ਫੂਡ ਪ੍ਰੋਸੈਸਿੰਗ ਇੰਡਸਟਰੀ ਉੱਥੇ ਜਿਹੜਾ ਜਦੋਂ ਛੇ ਸੌ ਕਰੋੜ ਰੁਪਏ ਆਇਆ, ਉਹ ਬੰਦਾ ਸੈਕਟਰੀ ਜਿਹੜਾ ਐਗਰੀਕਲਚਰ ਸੈਕਟਰੀ ਕੀ ਕਹਿ ਰਿਹਾ ਕਿ ਬਈ ਤੁਸੀਂ ਪੈਸਾ ਹੈ ਵਾਪਸ ਛੇ ਹਜ਼ਾਰ ਕਰੋੜ ਵਾਪਸ ਦੇ ਦਿੱਤਾ ਹੈ। ਗੁਜਰਾਤ ਤੇ ਮਹਾਰਾਸ਼ਟਰ ਦੇ ਬੰਦੇ ਜਿਹੜੇ ਨੇ ਉਹ ਹੋਰ ਮੰਗਦੇ ਪਏ ਖਰਚ ਕਰਕੇ। ਫੂਡ ਪ੍ਰੋਸੈਸਿੰਗ ਇੰਡਸਟਰੀ ਇੱਥੇ ਆ ਜਾਂਦੀ, ਡਿਵੈਲਪਮੈਂਟ ਵੀ, ਇੰਪਲੋਇਮੈਂਟ ਵੀ ਇੰਨੀ ਕੁ ਹੋਣੀ ਸੀ ਕਿ ਇਹ ਜੋ ਵੀ ਇੰਪਲੋਇਮੈਂਟ ਰੇਟ ਜਿਹੜਾ ਹੈ ਉਹ ਸਾਰੀ ਇੰਡੀਆ ਤੋਂ ਵਧਿਆ ਹੋਇਆ ਹੈ। ਮੈਂ ਅੱਗੇ ਐਕਸਪਲੇਨ ਕੀਤਾ, ਮੇਰੀ ਮੇਰਾ ਖਿਆਲ ਵੀਡੀਓ ਵੀ ਰਿਲੀਜ਼ ਹੋਈ ਹੈ ਕਿ ਸਾਰਿਆਂ ਨਾਲੋਂ ਘੱਟ ਗਰੋਥ ਜੇ ਹੋਈ ਹੈ ਪਿਛਲੇ ਦਸਾਂ ਸਾਲਾਂ 'ਚ ਦੋ ਹਜ਼ਾਰ ਤੋਂ ਦੋ ਹਜ਼ਾਰ ਦਸ ਤੱਕ, ਤੇ ਮਣੀਪੁਰ ਨੂੰ ਛੱਡ ਕੇ ਸਾਰੀਆਂ ਸਟੇਟਾਂ ਤੋਂ ਥੱਲੇ ਹੈ। ਮਣੀਪੁਰ ਇਹਨਾਂ ਨਾਲੋਂ ਥੱਲੇ ਸੀ, ਬਾਕੀ ਸਾਰੀ ਸਟੇਟਾਂ ਉੱਤੇ ਸੀ, ਯਾਨੀ ਕਹਿਣ ਦਾ ਮਤਲਬ।
ਸੋ ਨੌਜਵਾਨ ਸਾਡੇ ਨਾਲ ਮੌਜੂਦ ਨੇ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਬੈਨੀਫਿਟ ਮਿਲੇਗਾ ਜੀ ਕੇਜਰੀਵਾਲ ਸਾਹਿਬ ਦਾ ਇੱਥੇ ਪਹੁੰਚਣ?
ਬੈਨੀਫਿਟ ਹੀ ਬੈਨੀਫਿਟ ਹੈ। ਤੁਹਾਨੂੰ ਪਤਾ ਵੀ ਉਹ, ਅਹ, ਉਹ ਐਸਾ ਨੇਤਾ ਜਿਹਨੂੰ ਆਮ ਲੋਕ ਬਹੁਤ ਪਸੰਦ ਕਰਦੇ ਨੇ। ਬਾਕੀ ਮੈਂ ਹੁਣੇ ਵਾਲੀਆ ਸਾਹਿਬ ਦੀ ਗੱਲ ਸੁਣਦਾ ਸੀ ਡਿਵੈਲਪਮੈਂਟ ਦੀ, ਤੁਸੀਂ ਕੁਐਸਚਨ ਕੀਤਾ ਵੀ ਅਹ, ਉਹ ਕਹਿੰਦੇ ਹਿੰਦੂਆਂ ਰਲ ਕੇ ਬਹੁਤ ਡਿਵੈਲਪਮੈਂਟ ਕੀਤੀ। ਉਹ ਉਹ ਐਂ ਕੀਤਾ ਵੀ ਜਿਵੇਂ ਟੁੱਟੀ ਜੁੱਤੀ ਨੂੰ ਪਾਲਸ਼ ਪੁਲਸ਼ ਬਾਬਾ ਮਾਰੀ ਹੋਵੇ ਨਾ, ਉੱਤੋਂ ਕਰਤੀ ਸਾਰੀ ਸਹੀ। ਸੀਵਰ ਤਾਂ ਅਜੇ ਦਾ ਹੀ ਨਹੀਂ ਸਹੀ ਹੋਏ। ਜੇ ਅ, ਚੰਗੀ ਤਰ੍ਹਾਂ ਨਾਲ ਜਿਹੜਾ ਪੈਸਾ ਉੱਤੇ ਲਾਇਆ ਜਾਂ ਆਪਣੇ ਘਰਾਂ ਤੇ ਲਾਇਆ ਜਾਂ ਖਾਧਾ, ਜੇ ਸਾਰਾ ਚੰਗੀ ਤਰ੍ਹਾਂ ਸ਼ਹਿਰ 'ਚ ਲੱਗਦਾ ਤਾਂ ਜ਼ਰੂਰ ਡਿਵੈਲਪਮੈਂਟ ਦਿਖਾਈ ਦਿੰਦੀ, ਅ, ਲੋਕਾਂ ਨੂੰ ਇੰਨੀਆਂ ਤੰਗੀਆਂ ਤੁਰਸ਼ੀਆਂ ਨਾ ਆਉਂਦੀਆਂ। ਹੁਣ ਚੰਗੀ ਸਰਕਾਰ ਆਈ ਆ, ਅਸੀਂ ਜੇ ਪੈਸਾ ਲੱਗੂਗਾ ਉਹ ਦਿਸੂਗਾ ਵੀ। ਉਹ ਸਿਰਫ ਇੱਕ ਪਾਲਿਸ਼ ਦੇ ਟਾਈਲਾਂ, ਬਾਹਰ ਦੀਆਂ ਟਾਈਲਾਂ ਤੇ ਇਹਨਾਂ ਦੀਆਂ ਟਾਈਲਾਂ 'ਚ ਵੀ ਬੜਾ ਫਰਕ ਜੇ। ਮੈਂ ਯੂ ਐਸ ਰਿਟਰਨ ਆ, ਮੈਂ ਉੱਥੇ ਦੀਆਂ ਟਾਈਲਾਂ ਤੇ ਇਹਨਾਂ ਦੀਆਂ ਟਾਈਲਾਂ 'ਚ ਵੀ ਬੜਾ ਫਰਕ ਜੇ। ਉਹ ਇੱਥੋਂ ਸੁੱਟੋਗੇ ਤੇ ਭੂਰ ਚੂਰ ਹੋ ਜੂਗੀ, ਜਾਂ ਤੁਸੀਂ ਤੁਰੋਗੇ ਤੇ ਸਲਿੱਪ ਹੁੰਦੇ ਜੇ। ਉਹ ਉਹ ਟਾਇਲ ਦੇ ਵਿੱਚ ਇਹਨਾਂ ਨੇ ਉਹ ਟਾਇਲ ਲਾਈ ਜਿਹਦੇ 'ਚ ਸਭ ਤੋਂ ਵੱਧ ਪੈਸੇ ਬਚਦੇ ਹੋਣ, ਵੀ ਰੁਪਈਆ ਨਹੀਂ ਤੇ ਦੋ ਰੁਪਈਏ ਬਚਦੇ, ਚੱਲ ਆਹ ਲਾ ਦੋ, ਤਿੰਨ ਬਚਦੇ ਤੇ ਆਹ ਲਾ ਦੋ। ਉਹ ਅ, ਬੋਲੀ ਕਰਕੇ ਟਾਈਲਾਂ ਲੱਗੀਆਂ ਨੇ। ਕੋਈ ਅ, ਵਾਲੀਆ ਸਾਹਿਬ ਨੇ ਤੁਹਾਨੂੰ ਦੱਸਦਾ, ਇਹ 'ਚ ਕੋਈ ਵੀ ਐਦਾਂ ਦੀ ਐਦਾਂ ਦੀ ਵਡਿਆਈ ਕਰਨ ਵਾਲੀ ਗੱਲ ਨਹੀਂ ਵੀ ਇਹਨਾਂ ਨੇ ਬਹੁਤ ਕੰਮ ਕੀਤਾ।
ਲੇਕਿਨ ਅੱਜ ਜਿਸ ਤਰ੍ਹਾਂ ਦਾ ਰੋਡ ਸ਼ੋਅ ਸੀਗਾ, ਕੀ ਲੱਗਦਾ ਹੈ ਕਿ ਲੋਕ ਹੁਣ ਆਮ ਆਦਮੀ ਪਾਰਟੀ ਨੂੰ ਹੋਰ ਪਸੰਦ ਕਰਨਾ ਸ਼ੁਰੂ ਕਰ ਦਿੱਤਾ ਨੇ? ਕੀ ਲੱਗਦਾ ਕਿ ਅ, ਜਿਹੜੀ ਜਿੱਤ ਹੈ ਉਹ ਯਕੀਨ ਤੁਹਾਨੂੰ ਨਜ਼ਰ ਆ ਰਹੀ ਹੈ?
ਨਹੀਂ, ਜਿੱਤ ਤਾਂ ਪਹਿਲਾਂ ਹੀ ਯਕੀਨੀ ਸੀ। ਹੁਣ ਅ, ਲ- ਇੱਕ ਜਦੋਂ ਹੁੰਦਾ ਵੀ ਮਹਿਬੂਬ ਨੇਤਾ ਲੋਕਾਂ ਦਾ ਜਦੋਂ ਸੜਕਾਂ ਤੇ ਨਿਕਲਦਾ ਤੇ ਫਿਰ ਲੋਕਾਂ 'ਚ ਇੱਕ ਵੱਖਰਾ ਹੀ ਉਤਸ਼ਾਹ ਆ ਜਾਂਦਾ, ਇੱਕ ਵੱਖਰੀ ਪਾਵਰ ਆ ਜਾਂਦੀ ਆ। ਉਹ ਪਾਵਰ ਦੇ ਨਾਲ ਅਗਲੇ ਦਸ ਦਿਨ ਅਸੀਂ ਹੋਰ ਚੱਲਾਂਗੇ ਤੇ ਸੀਟ ਜਿੱਤ ਕੇ ਕੇਜਰੀਵਾਲ ਸਾਹਿਬ ਦੀ ਝੋਲੀ ਪਾਵਾਂਗੇ।
ਬਿਲਕੁਲ, ਡਾਵਰ ਜੀ ਵੀ ਸਾਡੇ ਨਾਲ ਮੌਜੂਦ। ਡਾਵਰ ਜੀ, ਕੀ ਕਹਿਣਾ ਚਾਹੋਗੇ? ਤੁਹਾਡੀ ਵੀਡੀਓ ਵੀ ਬੜੀ ਵਾਇਰਲ ਹੋ ਰਹੀ ਸੀਗੀ, ਸੁਣਵਾਈ ਹੋਣੀ ਸ਼ੁਰੂ ਹੋਈ ਹੈ ਸਰਕਾਰ ਦੇ ਵਿੱਚ ਕਿ ਨਹੀਂ ਅਜੇ?
ਦੇਖੋ ਜੀ, ਪਹਿਲੇ ਤੇ ਮੈਂ ਆਪਣੇ ਵਲੰਟੀਅਰ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਉਹ ਔਖੇ ਵੇਲੇ ਦੇ ਉੱਤੇ ਮੇਰੇ ਪ੍ਰਧਾਨ ਸਾਹਿਬ, ਮੇਰੀ ਯੂਥ ਟੀਮ, ਕੁਝ ਮੇਰੇ ਸੀਨੀਅਰ ਲੀਡਰ ਜਿਹੜੇ ਸੀਗੇ ਉਸ ਟਾਈਮ ਤੇ ਆ ਕੇ ਮੇਰੇ ਨਾਲ ਔਖੇ ਘੜੇ ਤੇ ਖੜੇ ਹੋਏ। ਤੇ ਇੱਕ ਛੋਟਾ ਜਿਹਾ ਕੋਈ ਵਹਿਮ ਲੱਗਦਾ ਸੀਗਾ ਇਹਨਾਂ ਨੂੰ ਕਿ ਕਿਤੇ ਜਿਹੜੇ ਤੁਰੇ ਫਿਰਦੇ ਨੇ, ਮੈਂ ਵਰਡ ਨਹੀਂ ਯੂਜ਼ ਕਰਨਾ ਚਾਹੁੰਦਾ ਜਿਹੜਾ ਮੈਂ ਵਰਡ ਬੋਲਿਆ ਵੀ ਸੀਗਾ ਕਿ ਤੁਰੇ ਫਿਰਦੇ ਆ, ਬਟ ਇਹਨਾਂ ਨੂੰ ਇਹ ਭੁਲੇਖਾ ਏ ਕਿ ਅਸੀਂ ਜੇਕਰ ਤੁਹਾਡਾ ਮਾਨ ਸਨਮਾਨ ਕਰਦੇ ਆ ਨਾ ਤੇ ਇੱਕ ਇੱਜ਼ਤ ਦੇ ਰਹੇ ਆ। ਕਿਉਂ? ਕਿਉਂਕਿ ਸਾਨੂੰ ਜੋ ਆਪਣੇ ਮਾਪੇ ਕੋਲੋਂ ਤੇ ਜੋ ਸਾਨੂੰ ਆਪਣੀ ਪਾਰਟੀ ਕੋਲੋਂ ਸੰਸਕਾਰ ਮਿਲਿਆ ਨਾ, ਉਹ ਨਹੀਂ ਮਿਲਿਆ ਕਿ ਅਸੀਂ ਗਾਲ ਕੱਢ ਕੇ ਗੱਲ ਕਰੀਏ ਤੇ ਆਖੀਏ ਕੰਮ ਕਰਕੇ ਤੇ ਸਾਨੂੰ ਫੋਨ ਆਉਣਾ ਚਾਹੀਦਾ ਆ, ਠੀਕ ਆ, ਜਾਂ ਫਿਰ ਇਹੋ ਜਿਹੇ ਅਫਸਰਾਂ ਨੂੰ ਥੱਲੇ ਗੋਡਿਆਂ ਥੱਲੇ ਬਿਠਾ ਕੇ ਰੱਖਦੇ ਸੀ ਨਾ। ਬਟ ਉਹ ਸੰਸਕਾਰ ਸਾਨੂੰ ਸਾਡੀ ਪਾਰਟੀ ਨੇ ਤੇ ਸਾਡੇ ਮਾਪੇ ਨੇ ਨਹੀਂ ਦਿੱਤੇ। ਬਟ ਭੁਲੇਖਾ ਸ਼ਾਇਦ ਨਿਕਲ ਜਾਏਗਾ ਤੇ ਚੰਗਾ ਰਹੇਗਾ, ਨਹੀਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਜੋ ਵਲੰਟੀਅਰ ਇਹਨਾਂ ਦਾ ਹਾਲ ਕਰੇਗਾ, ਇਹ ਸੋਚ ਵੀ ਨਹੀਂ ਸਕਦੇ। ਬਟ ਮੈਂ ਗੱਲ ਇਹੀ ਕਹਿਣਾ ਚਾਹੁੰਦਾ ਕਿ ਜੇਕਰ ਅਸੀਂ ਰਿਸਪੈਕਟ ਦੇ ਰਹੇ ਹਾਂ ਤੇ ਅਸੀਂ ਰਿਸਪੈਕਟ ਮੰਗਦੇ ਵੀ ਹਾਂ।
ਲੇਕਿਨ ਬਾਬਾ ਜੀ, ਅੱਜ ਜਿਸ ਤਰ੍ਹਾਂ ਦਾ ਅੱਜ ਲੋਕਾਂ ਵੱਲੋਂ ਉਤਸ਼ਾਹ ਦਿਖਾਇਆ ਗਿਆ, ਕਿ ਲੱਗਦਾ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਹੋਰ ਲੋਕਾਂ ਨੇ ਸਮਰਥਨ ਦਿੱਤਾ ਹੈ ਔਰ ਖਾਸ ਤੇ ਕੁਲਦੀਪ ਸਿੰਘ ਧਾਲੀਵਾਲ ਹੋਣਾ ਨੂੰ?
ਬਿਲਕੁਲ ਜੀ, ਬਹੁਤ ਭਰਵਾਂ ਹੁੰਗਾਰਾ ਸੀਗਾ ਅੱਜ ਕਿ ਸਾਡੇ ਸੁਪਰੀਮੋ, ਸਾਡੇ ਮਾਨ ਸਾਹਿਬ, ਸਾਡੇ ਹੋਰ ਲੀਡਰ ਨਾਲ ਸਨਮਾਨਯੋਗ ਸਾਡੇ ਧਾਲੀਵਾਲ ਸਾਹਿਬ ਪਹੁੰਚੇ ਨੇ ਔਰ ਮੈਨੂੰ ਪਤਾ ਹੈ ਕਿ ਵੱਡੀ ਲੀਡ ਤੋਂ ਅਸੀਂ ਜਿੱਤ ਹਾਸਲ ਕਰਾਂਗੇ ਔਰ ਇਹਨਾਂ ਦੇ ਭੁਲੇਖੇ ਜ਼ਰੂਰ ਕੱਢਾਂਗੇ ਅਸੀਂ।
ਬਿਲਕੁਲ, ਜਿਹੜੇ ਭੁਲੇਖੇ ਨੇ ਉਹ ਜ਼ਰੂਰ ਕੱਢੇ ਜਾਣਗੇ। ਲੇਕਿਨ ਇੱਕ ਹੋਰ ਯੁਵਾ ਨੇਤਾ ਸਾਡੇ ਨਾਲ ਮੌਜੂਦ ਨੇ, ਦੀਕਸ਼ਿਤ ਧਵਨ ਜੀ। ਧਵਨ ਜੀ, ਕੀ ਕਹਿਣਾ ਚਾਹੋਗੇ? ਕੇਜਰੀਵਾਲ ਸਾਹਿਬ ਪਹੁੰਚੇ ਸੀਗੇ, ਜ਼ਮਾਨਤ ਮਿਲੀ ਹੈ, ਉਸ ਤੋਂ ਬਾਅਦ ਉਹ ਆਪਣੀ ਕਹਿੰਦੇ ਕਿ ਦੂਸਰੇ ਪਰਿਵਾਰ ਨੂੰ ਮਿਲਣ ਵਾਸਤੇ ਪਹੁੰਚੇ, ਇੱਕ ਦਿੱਲੀ ਦਾ ਪਰਿਵਾਰ ਹੈ, ਇੱਕ ਪੰਜਾਬ ਪਰਿਵਾਰ ਹੈ, ਪਰਿਵਾਰ ਨੂੰ ਮਿਲਣ ਵਾਸਤੇ ਪਹੁੰਚੇ।
ਬਹੁਤ ਵਧੀਆ ਲੱਗਾ ਜਨਾਬ ਅੱਜ ਕਿ ਸਾਡੇ ਸੀਐਮ ਸਾਹਿਬ ਇੰਨੀ ਮੁਸ਼ੱਕਤ ਕਰਨ ਤੋਂ ਬਾਅਦ ਅੱਜ ਇੱਥੇ ਆਏ ਨੇ ਲੋਕਾਂ ਦਾ ਮੋਰਾਲ ਮੋਰਾਲ ਵਧਾਉਣ ਦੇ ਨਾਲ ਵਧਾਉਣ ਵਾਸਤੇ। ਕਦੇ ਵਧਿਆ, ਨੈਚੁਰਲੀ ਗੱਲ ਵਧਿਆ, ਇਲੈਕਸ਼ਨ ਬੜਾ ਕੋਲ ਹੈ ਤੇ ਲੋਕੀ ਵੀ ਕੁਝ ਖੁੱਲ ਕੇ ਨਹੀਂ ਆ ਰਹੇ ਸਾਹਮਣੇ, ਪਰ ਸਾਨੂੰ ਉਮੀਦ ਹੈ ਕਿ ਲੋਕੀ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਇਸ ਵਾਰ ਆਮ ਆਦਮੀ ਪਾਰਟੀ ਨੂੰ ਲੋਕ ਸਭਾ ਹਲਕਾ ਅੰਮ੍ਰਿਤਸਰ ਜ਼ਰੂਰ ਜਿਤਾਉਣਗੇ।
ਟੱਕਰ ਕਿਹਦੀ ਕਿਹਦੀ ਸਮਝਦੇ ਹੋ ਤੁਸੀਂ ਨੌਜਵਾਨ?
ਦੇਖੋ ਜੀ, ਲੋਕਾਂ ਨੇ ਵੋਟ ਪਾਣੀ ਹੈ, ਠੀਕ ਹੈ, ਤੇ ਲੋਕੀ ਦੱਸ ਸਕਦੇ ਨੇ, ਅਸੀਂ ਤਾਂ ਆਪਣੇ ਪੂਰਾ ਜ਼ੋਰ ਲਾ ਰਹੇ ਹਾਂ।
ਲੇਕਿਨ ਤੁਸੀਂ ਤੁਸੀਂ ਜਾਣਦੇ ਹੋਵੋਗੇ, ਲੋਕ ਕਹਿੰਦੇ ਹੋਣਗੇ ਕਿ ਇਸ ਬੰਦੇ ਨਾਲ ਟੱਕਰ ਲੱਗਦੀ ਹੈ।
ਮੈਂ ਤੁਹਾਨੂੰ ਕਹਿ ਰਿਹਾ, ਲੋਕੀ ਇਸ ਟਾਈਮ ਸਾਇਲੈਂਟ ਨੇ, ਲੋਕੀ ਆਪਣੇ ਮੂੰਹ ਕਿਸੇ ਬੰਦੇ ਦੀ ਗੱਲ ਨਹੀਂ ਕਰ ਰਹੇ ਤੇ ਸਾਨੂੰ ਉਮੀਦ ਹੈ, ਸਾਡੇ ਦੋ ਸਾਲ ਦੇ ਕੰਮਾਂ ਤੇ ਸਾਨੂੰ ਵਿਸ਼ਵਾਸ ਹੈ ਕਿ ਸਾਨੂੰ ਲੋਕੀ ਇਸ ਵਾਰ ਫਿਰ ਮੌਕਾ ਦੇਣਗੇ।
ਜਿਸ ਤਰ੍ਹਾਂ ਦੇ ਅੱਜ ਰੁਝਾਨ ਤੁਹਾਨੂੰ ਦੇਖਣ ਨੂੰ ਮਿਲਿਆ, ਬਹੁਤ ਸਾਰਾ ਰਸ਼ ਵੀ ਸੀਗਾ, ਕੀ ਲੱਗਦਾ ਹੈ ਕਿ ਲੋਕ ਮੂਡ ਬਣਾ ਰਹੇ ਨੇ ਹੁਣ ਦੁਬਾਰਾ ਤੇ ਇੱਕ ਵਾਰ ਫਿਰ ਤੋਂ?
ਬਿਲਕੁਲ ਜਨਾਬ, ਤੁਹਾਨੂੰ ਦੱਸਿਆ ਤੇ ਆ ਮੈਂ, ਲੋਕੀ ਆਮ ਆਦਮੀ ਪਾਰਟੀ ਦੇ ਨਾਲ ਨੇ, ਕਿਉਂਕਿ ਆਮ ਆਦਮੀ ਪਾਰਟੀ ਜਿਹੜੇ ਵਾਅਦੇ ਕਰਕੇ ਦੋ ਹਜ਼ਾਰ ਬਾਈ ਚ ਆਈ ਸੀ, ਉਹਨਾਂ ਨੇ ਬਖੂਬੀ ਪੂਰੇ ਕੀਤੇ ਨੇ। ਸਿਰਫ ਇੱਕ ਗਰੰਟੀ ਰਹਿ ਗਈ ਸਾਡੀ ਮਾਵਾਂ ਜਾਂ ਭੈਣਾਂ ਦੀ ਇੱਕ ਹਜ਼ਾਰ ਰੁਪਏ ਲਈ, ਉਹ ਡੈਫੀਨਿਟਲੀ ਅਸੀਂ ਆਫਟਰ ਇਲੈਕਸ਼ਨ ਨੂੰ ਜ਼ਰੂਰ ਪੂਰੀ ਕਰਾਂਗੇ।
ਸੁਖਬੀਰ ਸਿੰਘ ਬਾਦਲ ਕਹਿੰਦੇ ਛੱਬੀ ਹਜ਼ਾਰ ਰੁਪਏ ਔਰਤਾਂ ਦਾ ਪੈਂਡਿੰਗ ਹੋ ਗਿਆ, ਛੱਬੀ ਮਹੀਨੇ ਹੋ ਗਏ ਤੁਹਾਨੂੰ।
ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਪੁੱਛੋ ਕਿ ਜੋ ਤਾਂ ਆਪਣੇ ਟਾਈਮ ਦੇ ਕੰਮ ਸੀ ਕਿੰਨੇ ਸਾਰੇ ਪੈਂਡਿੰਗ ਨੇ ਜਿਹੜੇ ਤੁਸੀਂ ਕਰਕੇ ਨਹੀਂ ਗਏ ਔਰ ਵੈਸੇ ਸਾਨੂੰ ਕਰਨੇ ਪੈ ਰਹੇ ਨੇ।
ਲੇਕਿਨ ਉਹ ਕਹਿੰਦੇ ਅਨਿਲ ਜੋਸ਼ੀ ਨਾਲ ਮਿਲ ਕੇ ਮੈਂ ਤੇ ਅੰਮ੍ਰਿਤਸਰ ਦਾ ਨੁਹਾਰ ਹੀ ਚ ਬਦਲਤੀ ਸੀਗੀ।
ਤੇ ਜੋਸ਼ੀ ਸਾਹਿਬ ਨੂੰ ਹਾਰ ਬਲਦੇ, ਜੋਸ਼ੀ ਸਾਹਿਬ ਦੋ ਇਲੈਕਸ਼ਨ ਹਾਰੇ ਕਿਉਂ ਫਿਰ? ਜੇ ਡਿਵੈਲਪਮੈਂਟ ਕੀਤੀ ਲੋਕਾਂ ਨੇ ਦੱਸਣੀ ਹੈ ਨਾ। ਮੈਂ ਦੱਸਣਾ ਚਾਹਾਂਗਾ ਹੋਰ, ਇਲੈਕਸ਼ਨ ਪ੍ਰੋਸੈਸ ਇੱਕ ਇਹੋ ਜਿਹਾ ਪ੍ਰੋਸੈਸ ਹੈਗਾ ਜਿਹੜਾ ਹਰ ਪੰਜ ਸਾਲ ਬਾਅਦ ਆਉਂਦਾ। ਅਗਰ ਕੰਮ ਕੀਤਾ ਕਿਸੇ ਨੁਮਾਇੰਦੇ ਨੇ ਜਾਂ ਕਿਸੇ ਪਾਰਟੀ ਦੇ ਲੀਡਰ ਨੇ, ਲੋਕੀ ਦੱਸਦੇ ਨੇ ਪੰਜ ਸਾਲ ਬਾਅਦ ਵੋਟਾਂ ਪਾ ਕੇ। ਜੇ ਵੋਟਾਂ ਨਹੀਂ ਪਾਈਆਂ ਤਾਂ ਸਮਝ ਲਓ ਕਿ ਉਹਨੇ ਕੰਮ ਨਹੀਂ ਕੀਤਾ।
ਹੂੰ ਕੀ ਲੱਗਦਾ ਹੈ ਕਿ ਇਸ ਵਾਰ ਜਿਹੜੀ ਹੈ ਲੀਡ ਚੰਗੀ ਮਿਲਦੀ ਹੋਈ ਨਜ਼ਰ ਆਏਗੀ ਤੁਹਾਨੂੰ?
ਮੈਂ ਤੁਹਾਨੂੰ ਫੇਰ ਕਹਿ ਰਿਹਾ, ਅਸੀਂ ਐਕਸਪੈਕਟ ਉਹੀ ਕਰ ਰਹੇ ਹਾਂ, ਪਰ ਕਰਨਾ ਲੋਕਾਂ ਨੇ ਆ।
ਕਿਉਂਕਿ ਪਿਛਲੀ ਵਾਰ ਤੇ ਹਾਰ ਗਏ ਸੀ ਨਾ ਉਹ।
ਅਸੀਂ ਆਪਣੀ ਮਿਹਨਤ ਜਾਰੀ ਹੈ, ਲੋਕੀ ਜੋ ਫਤਵਾ ਦੇਣਗੇ ਚਾਰ ਜੂਨ ਨੂੰ ਸਿਰ ਮੱਥੇ।
ਬਿਲਕੁਲ, ਚਾਰ ਜੂਨ ਨੂੰ ਜੋ ਫਤਵਾ ਦਿੱਤਾ ਜਾਏਗਾ ਉਹ ਸਿਰ ਮੱਥੇ ਤੇ। ਲੇਕਿਨ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹ ਇੱਥੇ ਪਹੁੰਚੇ ਸਨ ਅਤੇ ਉਹਨਾਂ ਵੱਲੋਂ ਇੱਕ ਰੋਡ ਸ਼ੋਅ ਨੂੰ ਜਿਹੜਾ ਸੀਗਾ ਉਹ ਵੀ ਸੰਬੋਧਨ ਕੀਤਾ ਗਿਆ ਸੀ। ਲੇਕਿਨ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਕਹਿਣਾ ਹੈ ਕਿ ਸਾਨੂੰ ਵਾਰ ਕਾਫੀ ਉਤਸ਼ਾਹ ਜਿਹੜਾ ਹੈ ਉਹ ਵੇਖਣ ਨੂੰ ਮਿਲ ਰਿਹਾ ਤੇ ਨਾਲ ਹੀ ਇਸ ਵਾਰ ਜਿੱਤ ਜਿਹੜੀ ਹੈ ਉਹ ਸਾਡੀ ਯਕੀਨੀ ਹੈ। ਕੈਮਰਾਮੈਨ ਵੰਸ਼ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।